ਇਹ ਸੰਗਤਾਂ ਨੇ ਅਖੰਡ ਪਾਠ ਸਾਹਿਬ ਰੱਖਿਆ, ਉਹਨਾਂ ਦੇ ਨਾਲ ਦੇ ਜਿਹੜੇ ਉਸ ਲਾਈਨ ਦੇ ਮੁੰਡੇ, ਉਹਨਾਂ ਨੇ ਰਲ ਮਿਲ ਕੇ ਸਾਰੀਆਂ ਸੰਗਤਾਂ ਨੇ ਅਖੰਡ ਪਾਠ ਸਾਹਿਬ ਰੱਖੇ ਨੇ ਵੀ ਜਿੱਦਾਂ ਵੀ ਹੋਏਗਾ ਵਾਹਿਗੁਰੂ ਜੀ ਉਹਨੂੰ ਜਲਦੀ ਜਲਦੀ ਠੀਕ ਕਰ ਦੇਵੇ ਪਰਮਾਤਮਾ। ਵੀ ਜਵਾਨ ਬੱਚਾ ਏ, ਉਹਦੀ ਮਾਂ ਵੱਲ ਦੇਖਿਆ ਨਹੀਂ ਜਾਂਦਾ ਤੇ ਇੱਕ ਇਕੱਲਾ ਹੀ ਇਕੱਲਾ ਦੁਨੀਆ 'ਚ, ਹੋਰ ਕੁਝ ਵੀ ਉਹਨੂੰ ਨਹੀਂ ਦਿਖਦਾ। ਬੱਚੇ ਆ ਛੋਟੇ ਛੋਟੇ ਵੀ ਵਿਚਾਰੇ, ਉਹਨਾਂ ਦੇ ਬੱਚਿਆਂ ਦੀ ਹੀ ਉਮੀਦ ਹੈ, ਬੱਚਿਆਂ ਕਰਕੇ ਹੀ ਵਾਹਿਗੁਰੂ ਬਖਸ਼ ਦੇਵੇ। ਨਹੀਂ, ਮਾਤਾ ਜੀ ਨਾਲ ਇੱਕ ਦਿਨ ਪਹਿਲੇ ਦਿਨ ਹੋਏ ਸੀ, ਉਹ ਵਿਚਾਰੇ ਗੱਲ ਹੀ ਨਹੀਂ ਕਰ ਸਕਦੇ ਤੇ ਕਦੇ ਅੰਬ ਸਾਹਿਬ ਜਾਂਦੇ ਨੇ, ਬਸ ਗੁਰੂ ਮਹਾਰਾਜ ਦਾ ਨਾਮ ਜਪਦੇ ਵੀ ਸੰਗਤਾਂ ਨੂੰ ਵੀ ਇਹੀ ਕਹਿੰਦੇ ਵੀ ਵਾਹਿਗੁਰੂ ਜਪੋ, ਮੇਰੇ ਪੁੱਤ ਦੇ ਸਵਾਸ ਵਾਪਸ ਆ। ਉਹਨੇ ਕੀਤਾ, ਆਪਣਾ ਨਾਮ ਵੀ ਚਮਕਾਇਆ ਤੇ ਪੰਜਾਬੀ ਮਾਂ ਬੋਲੀ ਦੀ ਵੀ ਸੇਵਾ ਕੀਤੀ ਤੇ ਰਾਤ ਤੱਕ ਵੀ ਗਿਆਰਾਂ ਬਾਰਾਂ ਵਜੇ ਤੱਕ ਇਹੀ ਚੀਜ਼ ਦੇਖਦੇ ਰਹਿੰਦੇ ਵੀ ਸ਼ਾਇਦ ਕੋਈ ਖੁਸ਼ਖਬਰੀ ਆਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. Punjabi Singer Rajvir Jawanda ਨੂੰ ਲੈ ਕੇ ਜਿਹੜਾ ਸੱਤਵਾਂ ਦਿਨ ਹੈ ਉਹਦਾ ਜੇਰੇ ਇਲਾਜ ਨੇ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ, ਔਰ ਲੋਕ ਅਰਦਾਸਾਂ ਕਰ ਰਹੇ ਨੇ ਬਕਾਇਦਾ, ਕਹਿੰਦੇ ਜਿਹੜੀ ਦਵਾਈ ਨਹੀਂ ਕੰਮ ਕਰਦੀ, ਦੁਆ ਕੰਮ ਕਰਦੀ। ਇਸ ਨੂੰ ਲੈ ਕੇ ਜਿਹੜਾ ਅਲੱਗ-ਅਲੱਗ ਲੋਕ ਪਹੁੰਚ ਰਹੇ ਨੇ, ਕੋਈ ਦੇਗ ਲੈ ਕੇ ਆ ਰਿਹਾ, ਕੋਈ ਨੰਗੇ ਪੈਰੀ ਅਰਦਾਸ ਕਰਕੇ ਗੁਰਦੁਆਰਾ ਸਾਹਿਬ ਬਕਾਇਦਾ ਉਹਨੇ ਪਰਿਵਾਰ ਨੂੰ ਜਾਂ ਉਹਨਾਂ ਸਾਥੀਆਂ ਨੂੰ ਮਿਲਣ ਆ ਰਿਹਾ। ਇੱਕ ਮਾਤਾ ਜੀ ਜਿਹੜੀ ਅਸੀਂ ਲਗਾਤਾਰ ਦੇਖਦੇ ਹਾਂ, ਸੱਤ ਦਿਨ ਤੋਂ ਅਸੀਂ ਬਕਾਇਦਾ ਉਹਨਾਂ ਨੂੰ ਕਵਰ ਵੀ ਕਰ ਰਹੇ ਹਾਂ, ਉਹ ਰੋਜ਼ ਆਉਂਦੇ ਨੇ, ਸਵੇਰੇ ਵੀ ਆਉਂਦੇ ਨੇ, ਸ਼ਾਮ ਵੀ ਆਉਂਦੇ ਨੇ। ਬਕਾਇਦਾ ਉਹਨਾਂ ਨੇ ਇੱਥੇ ਜਿਹੜਾ ਫੋਰਟਿਸ ਹਸਪਤਾਲ ਦੇ ਬਾਹਰ ਜਿਹੜਾ ਉਹਨਾਂ ਨੇ ਲੰਗਰ ਵੀ ਲਗਾਇਆ ਸੀਗਾ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਨੇ ਅਰਦਾਸਾਂ ਵੀ ਕੀਤੀਆਂ ਸੀ। Rajvir Jawanda ਜਿਹੜਾ ਮਾਂ ਦਾ ਲਾਡਲਾ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ, ਉਸ ਨੂੰ ਲੈ ਕੇ ਉਹ ਜਲਦੀ ਠੀਕ ਹੋ ਗਏ, ਫਿਰ ਪੰਜਾਬ ਮਾਂ ਬੋਲੀ ਦੀ ਜਿਹੜੀ ਸੇਵਾ ਕਰੇ। ਅੱਜ ਉਹਨਾਂ ਨੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਪਾਠ ਖੁਲਾ ਕੇ ਆਏ ਨੇ, ਬਕਾਇਦਾ ਅਖੰਡ ਪਾਠ ਖੁਲਾਇਆ ਨੇ, ਉਹਨਾਂ ਦੀ ਸਿਹਤ ਠੀਕ ਨੂੰ ਲੈ ਕੇ ਵੀ ਜਲਦੀ ਉੱਠੇ ਅਖੰਡ ਪਾਠ ਅ, ਅੱਜ ਖੁਲਵਾ ਕੇ ਬਕਾਇਦਾ ਇੱਥੇ ਆਏ ਨੇ ਔਰ ਉਹਨਾਂ ਦੇ ਪਰਿਵਾਰ ਨੂੰ ਮਿਲਣ ਆਏ ਸੀ। ਅ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬੀਬੀ ਕੁਲਦੀਪ ਕੌਰ ਹੈ ਜੀ, ਮੈਂ ਅੰਬ ਸਾਹਿਬ ਹੀ ਸੇਵਾ ਕਰਦੀ ਹਾਂ।
ਤੁਸੀਂ ਅ, ਬੀਬਾ ਜੀ, ਅਸੀਂ ਲਗਾਤਾਰ ਦੇਖ ਰਹੇ ਹਾਂ ਮਾਤਾ ਜੀ ਤੁਹਾਨੂੰ ਲਗਾਤਾਰ ਸੱਤ ਦਿਨ ਤੋਂ ਇੱਥੇ ਦਾਖਲ ਨੇ, ਸੱਤ ਦਿਨ ਤੋਂ ਤੁਸੀਂ ਸਵੇਰੇ ਸ਼ਾਮ ਆਉਂਦੇ ਹੋ, ਕਦੇ ਦੇਗ ਲਾਉਂਦੇ ਹੋ, ਕਦੇ ਇੱਥੇ ਤੁਸੀਂ ਲੰਗਰ ਲਾਉਂਦੇ ਹੋ, ਅੱਜ ਤੁਸੀਂ ਅਖੰਡ ਪਾਠ ਖੁਲਾ ਕੇ ਆਏ ਹੋ।
ਸੰਗਤਾਂ ਦੇ ਆਸਰੇ ਸੰਗਤਾਂ ਨੇ ਅਖੰਡ ਪਾਠ ਸਾਹਿਬ ਰੱਖਿਆ, ਉਹਨਾਂ ਦੇ ਨਾਲ ਦੇ ਜਿਹੜੇ ਉਸ ਲਾਈਨ ਦੇ ਮੁੰਡੇ, ਉਹਨਾਂ ਨੇ ਰਲ ਮਿਲ ਕੇ ਸਾਰੀਆਂ ਸੰਗਤਾਂ ਨੇ ਅਖੰਡ ਪਾਠ ਸਾਹਿਬ ਰੱਖੇ ਨੇ ਵੀ ਵਾਹਿਗੁਰੂ ਜੀ ਹੁਣ ਇੱਥੇ ਲਈ ਇਹ ਹੈ ਕਿ ਡਾਕਟਰਾਂ ਨੇ ਥੋੜ੍ਹਾ ਜਿਹਾ ਮਨਾ ਕਰ ਦਿੱਤਾ ਵੀ ਇੱਥੇ ਭੀੜ ਭੜੱਕਾ ਨਾ ਹੋਵੇ, ਵੀ ਸੰਗਤਾਂ ਜਿੰਨਾ ਕੁ ਵੀ ਹੈ ਵੀ ਉੱਥੇ ਪਾਠ ਕਰ ਲੈਣ। ਇਹ ਕਹਿਣਾ ਹੈ ਵੀ ਉੱਥੇ ਪਾਠ ਕਰ ਲੈਣ, ਬੈਠ ਕੇ ਪਾਠ ਸੁਣਨ, ਅਖੰਡ ਪਾਠ ਸਾਹਿਬ ਸੁਣਨ, ਗੁਰੂ ਸਾਹਿਬ ਨੇ ਹੀ ਕਿਰਪਾ ਕਰਨੀ।
ਪਰ ਅਸੀਂ ਦੇਖਿਆ ਸੱਤ ਦਿਨ ਤੋਂ ਤੁਸੀਂ ਲਗਾਤਾਰ ਆ ਰਹੇ ਹੋ, ਪਰਿਵਾਰਕ ਮੈਂਬਰਾਂ ਨੂੰ ਮਿਲ ਰਹੇ ਹੋ ਜਾਂ ਉਹਨਾਂ ਦੇ ਜਿਹੜੇ ਜਾਣਕਾਰ ਨੇ, ਉਹਦੇ ਕੋਈ ਦੋਸਤ ਆ ਉੱਥੇ ਮਿਲਣ ਆ ਰਹੇ। ਹੁਣ ਵੀ ਤੁਸੀਂ ਅੰਦਰ ਮੈਨੂੰ ਲੱਗਦਾ ਸਿੰਗਰ ਸੀ ਮਿਲ ਕੇ ਆਏ ਹੋ।
ਹਾਂਜੀ, ਕੰਵਰ ਗਰੇਵਾਲ ਜੀ ਨੂੰ ਮਿਲੇ ਨੇ ਤੇ ਉਹਨਾਂ ਨੇ ਵੀ ਇਹੀ ਕਿਹਾ ਵੀ ਅਰਦਾਸਾਂ ਕਰੋ। ਕੁਛ ਲੰਗਰ ਲਈ ਪੁੱਛਣ ਆਏ ਸੀ ਵੀ ਬਾਹਰ ਲਾ ਸਕਦੇ, ਅੰਦਰੋਂ ਉਹਨਾਂ ਨੇ ਲੰਗਰ ਬੰਦ ਕਰ ਦਿੱਤਾ, ਕਹਿੰਦੇ ਆ ਕਿ ਹੋਰ ਪੇਸ਼ੈਂਟ ਡਿਸਟਰਬ ਹੁੰਦੇ ਨੇ।
ਅੱਛਾ, ਹੁਣ ਤੁਸੀਂ ਲੰਗਰ ਦੀ ਸੇਵਾ ਪਰਸੋਂ ਚੌਥੇ ਵੀ ਨਿਭਾ ਕੇ ਗਏ, ਹੁਣ ਤੁਸੀਂ ਲੰਗਰ ਦੀ ਸੇਵਾ ਕਰਨਾ ਚਾਹੁੰਦੇ ਹੋ?
ਹਾਂਜੀ, ਹੁਣ ਹਾਂਜੀ, ਕਰਨਾ ਚਾਹੁੰਦੇ ਹਾਂ। ਦੇਖਦੇ ਹਾਂ ਵੀ ਹੁਣ ਜੂਸ ਲਾਈਏ ਜਾਂ ਲੰਗਰ ਦਾ ਲੈ ਕੇ ਆਈਏ, ਅਤੇ ਉੱਥੇ ਸਲਾਹ ਕਰਕੇ ਸੰਗਤਾਂ ਦੇ ਨਾਲ ਫਿਰ ਦੇਖਦੇ ਹਾਂ ਵੀ ਜਿੱਦਾਂ ਵੀ ਹੋਏਗਾ, ਵਾਹਿਗੁਰੂ ਜੀ ਉਹਨੂੰ ਜਲਦੀ ਜਲਦੀ ਠੀਕ ਕਰ ਦੇਵੇ ਪਰਮਾਤਮਾ।
ਇੱਕ ਚੀਜ਼ ਦੇਖਣਾ, ਅੱਜ ਕੱਲ੍ਹ ਕਹਿੰਦੇ ਕਿ ਦੁੱਖ ਦੀ ਘੜੀ ਆਵੇ ਜਾਂ ਕੋਈ ਤੁਹਾਡੇ ਤੇ ਦੁੱਖ ਆ ਜੇ ਤਾਂ ਆਪਣੇ ਵੀ ਸਾਥ ਛੱਡ ਜਾਂਦੇ ਆ, ਪਰ ਤੁਹਾਡਾ ਤਾਂ ਕੋਈ ਖੂਨ ਦਾ ਰਿਸ਼ਤਾ ਵੀ ਨਹੀਂ, ਕੁਛ ਨਹੀਂ ਹੈ, ਤੁਸੀਂ ਸਿਰਫ ਦੇਖ ਕੇ।
ਸਾਡਾ ਇਨਸਾਨੀਅਤ ਦਾ ਰਿਸ਼ਤਾ ਹੈ ਸਭ ਤੋਂ ਵੱਡਾ, ਵੀ ਜਵਾਨ ਬੱਚਾ ਏ, ਉਹਦੀ ਮਾਂ ਵੱਲ ਦੇਖਿਆ ਨਹੀਂ ਜਾਂਦਾ ਅਤੇ ਇੱਕ ਇਕੱਲਾ ਹੀ ਇਕੱਲਾ ਦੁਨੀਆ 'ਚ, ਹੋਰ ਕੁਛ ਵੀ ਉਹਨੂੰ ਨਹੀਂ ਦਿਖਦਾ। ਬੱਚੇ ਆ ਛੋਟੇ ਛੋਟੇ ਵੀ ਵਿਚਾਰੇ, ਉਹਨਾਂ ਦਾ ਬੱਚਿਆਂ ਦੀ ਹੀ ਉਮੀਦ ਹੈ, ਬੱਚਿਆਂ ਕਰਕੇ ਹੀ ਵਾਹਿਗੁਰੂ ਬਖਸ਼ ਦੇਵੇ। ਪਰਮਾਤਮਾ ਜਿਹੜੇ ਸਾਡੇ ਭੁੱਲ ਹੈ ਜਾਂ ਉਹਦੀ ਕੋਈ ਭੁੱਲ ਹੈ, ਉਹਨੂੰ ਬਖਸ਼ ਦੇਵੇ ਅਤੇ ਉਹਨੂੰ ਜ਼ਿੰਦਗੀ ਦੇ ਦੇਵੇ।
ਬਿਲਕੁਲ, ਅਸੀਂ ਦੇਖਿਆ ਕਿ ਜਦੋਂ ਵੀ ਤੁਸੀਂ ਅੰਦਰੋਂ ਆਉਂਦੇ ਹੋ ਤੁਹਾਡੀਆਂ ਅੱਖਾਂ ਭਰੀਆਂ ਹੀ ਹੁੰਦੀਆਂ ਨੇ, ਕਿਤੇ ਨਾ ਕਿਤੇ ਤੁਹਾਨੂੰ ਵੀ ਆਸ ਹੁੰਦਾ ਵੀ ਅੰਦਰ ਮੈਨੂੰ ਇੱਕ ਵਾਰੀ ਵੇਖ ਲੈਣ ਦਿਓ, ਤੇ ਕਹਿੰਦੇ ਹੋ
ਤੇ ਹੁਣ ਇੱਥੇ ਆਉਣ ਦਾ ਸਾਡਾ ਮਤਲਬ, ਸੇਵਾ ਤਾਂ ਅਸੀਂ ਸਾਰਾ ਦਿਨ ਅੰਬ ਸਾਹਿਬ ਵੀ ਕਰਦੇ ਹਾਂ, ਇੱਥੇ ਆਉਣ ਦਾ ਮਤਲਬ ਇਹੀ ਹੁੰਦਾ ਹੈ ਲੰਗਰ ਲਾਉਣ ਦਾ ਵੀ ਵੀ ਸੰਗਤਾਂ ਵੀ ਇੱਥੇ ਛਕ ਲੈਣ ਅਤੇ ਛੇਤੀ ਛੇਤੀ ਕੋਈ ਖੁਸ਼ੀ ਦੀ ਖਬਰ ਮਿਲੇ,
ਨਾਲੇ ਪਤਾ ਨਹੀਂ ਕਿਹਦੀ ਦੁਆ ਲੱਗ ਜੇ ਵੀ ਹੁੰਦਾ।
ਕਿਹਦੀ ਦੁਆ ਲੱਗ ਜਾਵੇ। ਅਤੇ ਇਸ ਗੱਲ ਕਰਕੇ ਅਸੀਂ ਇਹੀ ਸੋਚਦੇ ਰਹਿੰਦੇ, ਮਤਲਬ ਧਿਆਨ ਇੱਥੇ ਹੀ ਰਹਿੰਦਾ ਸਾਰਾ ਦਿਨ।
ਹਾਲਾਂਕਿ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਨੇ, ਦਵਾਈਆਂ ਲਾ ਰਹੇ ਨੇ, ਪਰ ਦਵਾਈਆਂ ਦੇ ਨਾਲ ਨਾਲ ਕਹਿੰਦੇ ਜਿਹੜੀ ਦੁਆ ਉਹ ਦਰਗਾਹ ਤੱਕ ਪਹੁੰਚਦੀ ਹੈ, ਜਿਹੜੇ ਸੱਚੇ ਮਨ ਨਾਲ ਕੀਤੀ ਜਾਵੇ ਤੇ Rajvir Jawanda ਫੇਰ ਪੰਜਾਬੀ ਇੰਡਸਟਰੀ ਵਿੱਚ ਸੇਵਾ ਕਰਨ।
ਦੁਆ ਵੀ। ਹੁਣ ਬਸ ਹੁਣ ਹੋਰ ਹੁਣ ਕੋਈ ਹੋਰ ਰਸਤਾ ਹੈ ਨਹੀਂ ਜੀ। ਅਖੰਡ ਪਾਠ ਸਾਹਿਬ ਰਖਾਏ ਨੇ ਵੀ ਵਾਹਿਗੁਰੂ ਜੀ ਜਿੰਨੀਆਂ ਵੀ ਸੰਗਤਾਂ ਹੈਗੀਆਂ, ਜਿੰਨੀਆਂ ਵੀ ਆ ਸਕਦੀਆਂ ਅੰਬ ਸਾਹਿਬ ਅਖੰਡ ਪਾਠ ਸਾਹਿਬ ਸੁਣਨ ਅਤੇ ਉਹ ਬਾਣੀ ਦਾ ਅਸਰ ਵੀ ਮੇਰੇ ਸਤਿਗੁਰੂ ਜੀ ਰਾਜਵੀਰ ਤੱਕ ਪਹੁੰਚਾਉਣ ਅਤੇ ਉਹ ਜਲਦੀ ਠੀਕ ਹੋ ਜਾਣ।
ਬਿਲਕੁਲ, ਅਕਸਰ ਹੀ ਉਹਨਾਂ ਜਦੋਂ ਸਟੇਜਾਂ ਤੇ ਦੇਖਦੇ ਤਾਂ ਪੰਜਾਬੀ ਪਹਿਰਾਵੇ ਦੇ ਵਿੱਚ ਗੱਭਰੂ ਨੌਜਵਾਨ, ਅੱਛਾ, ਬੜੀ ਸਾਫ਼ ਸੁਥਰੀ ਗਾਇਕੀ ਦਾ ਵੀ ਮਾਲਕ।
ਗਾਇਕ ਸਭ ਤੋਂ ਵੱਡੀ ਚੀਜ਼ ਸਾਨੂੰ ਉਹ ਪਸੰਦ ਹੈ ਕਿ ਜਿਹੜਾ ਪੰਜਾਬੀ ਸੱਭਿਆਚਾਰ ਨੂੰ ਸਾਫ਼ ਸੁਥਰਾ ਉਹਨੇ ਕੀਤਾ, ਆਪਣਾ ਨਾਮ ਵੀ ਚਮਕਾਇਆ ਅਤੇ ਪੰਜਾਬੀ ਮਾਂ ਬੋਲੀ ਦੀ ਵੀ ਸੇਵਾ ਕੀਤੀ ਹੈ।
ਉਹਨਾਂ ਦੀ ਮਾਤਾ ਜੀ ਨਾਲ ਕਦੇ ਮੁਲਾਕਾਤ ਹੋਈ?
ਨਹੀਂ, ਮਾਤਾ ਜੀ ਨਾਲ ਇੱਕ ਦਿਨ ਪਹਿਲੇ ਦਿਨ ਹੋਏ ਸੀ, ਉਹ ਵਿਚਾਰੇ ਗੱਲ ਹੀ ਨਹੀਂ ਕਰ ਸਕਦੇ, ਅਤੇ ਉੱਦਾਂ ਜਾਂਦੇ ਨੇ, ਕਦੇ ਹੰਸਾਲੀ ਸਾਹਿਬ ਜਾਂਦੇ ਨੇ, ਮਨ ਟਿਕਦਾ ਨਹੀਂ ਮਾਂ ਦਾ, ਅਤੇ ਕਦੇ ਅੰਬ ਸਾਹਿਬ ਜਾਂਦੇ ਨੇ। ਬਸ ਗੁਰੂ ਮਹਾਰਾਜ ਦਾ ਨਾਮ ਜਪਦੇ ਵੀ ਸੰਗਤਾਂ ਨੂੰ ਵੀ ਇਹੀ ਕਹਿੰਦੇ ਵੀ ਵਾਹਿਗੁਰੂ ਜਪੋ, ਮੇਰੇ ਪੁੱਤ ਦੇ ਸਵਾਸ ਵਾਪਸ ਆ ਜਾਣ।
ਬਿਲਕੁਲ, ਮਾਂ ਹੈ ਉਹ ਤਾਂ ਜਗ੍ਹਾ ਜਗ੍ਹਾ ਹੈ ਨਾ ਮੱਥੇ ਵੀ ਟੇਕੂਗੀ, ਅਰਦਾਸਾਂ ਵੀ ਕਰੂਗੀ, ਕਿਉਂਕਿ ਮਾਂ ਦਾ ਮਨ ਨਹੀਂ ਕਹਿੰਦੇ ਟਿਕਦਾ, ਜੋ ਪੁੱਤ ਬਿਮਾਰ ਹੋਵੇ ਤਾਂ ਕਿੱਥੇ ਦਿਲ ਲੱਗਦਾ।
ਜਦੋਂ ਸਾਡਾ ਹਾਂ ਜਦੋਂ ਸਾਡਾ ਮਨ ਇੱਦਾਂ ਦਾ ਹੈ, ਉਹਨੂੰ ਦੇਖ ਕੇ ਜਦੋਂ ਉਹਦੀਆਂ ਫੋਟੋਆਂ ਦੇਖਦੇ ਨਹੀਂ ਜਰਿਆ ਜਾਂਦਾ, ਅਤੇ ਰਾਤ ਤੱਕ ਵੀ ਗਿਆਰਾਂ ਬਾਰਾਂ ਵਜੇ ਤੱਕ ਇਹੀ ਚੀਜ਼ ਦੇਖਦੇ ਰਹਿੰਦੇ ਵੀ ਸ਼ਾਇਦ ਕੋਈ ਖੁਸ਼ਖਬਰੀ ਆਵੇ, ਸ਼ਾਇਦ ਕੋਈ ਬੋਲੇ, ਕੋਈ ਕੋਈ ਖੁਸ਼ੀ ਦੀ ਗੱਲ ਆਵੇ ਤਾਂ ਸਾਨੂੰ ਥੋੜ੍ਹਾ ਜਿਹਾ ਹੌਸਲਾ ਹੋ ਜਾਵੇ। ਪਰ ਜਦੋਂ ਇੱਥੇ ਆ ਕੇ ਨਿਰਾਸ਼ਾ ਮਿਲਦੀ ਹੈ, ਬਸ ਵਾਹਿਗੁਰੂ ਦਾ ਹੀ ਆਸਰਾ ਹੁਣ ਲੈਂਦੇ। ਉੱਥੇ ਜਾ ਕੇ ਵੀ ਅਖੰਡ ਪਾਠ ਸਾਹਿਬ ਦੀ ਸੇਵਾ ਕਰਾਂਗੇ, ਬਾਣੀ ਸੁਣਾਂਗੇ। ਸੰਗਤਾਂ ਜਿਹੜੀਆਂ ਆਉਂਦੀਆਂ ਨੇ ਉਰੇ ਵੀ ਮੇਰਾ ਸੰਗਤਾਂ ਨੂੰ ਇਹੀ ਕਹਿਣਾ ਹੈ ਵੀ ਅਖੰਡ ਪਾਠ ਸਾਹਿਬ ਰੱਖੇ ਨੇ, ਸੰਗਤਾਂ ਨੇ ਰੱਖੇ ਨੇ। ਵਾਹਿਗੁਰੂ ਜੀ, ਸੰਗਤਾਂ 'ਚ ਬਹੁਤ ਵੱਡੀ ਤਾਕਤ ਹੈ, ਸੰਗਤਾਂ ਦਾ ਕਿਹਾ ਗੁਰੂ ਸਾਹਿਬ ਅਕਾਲ ਪੁਰਖ ਨਹੀਂ ਮੋੜ ਸਕਦੇ। ਇਸ ਗੱਲ ਕਰਕੇ ਵੀ ਉਹਦੇ ਲਈ ਅਰਦਾਸ ਕਰੋ, ਪਾਠ ਸੁਣੋ, ਵਾਹਿਗੁਰੂ ਵਾਹਿਗੁਰੂ ਕਰੋ।
ਬਿਲਕੁਲ, ਕਿਤੇ ਨਾ ਕਿਤੇ ਦੁਆ ਜ਼ਰੂਰ ਕੰਮ ਕਰਨਗੀਆਂ ਜਦੋਂ ਉਹਨੂੰ ਚਾਹੁਣ ਵਾਲੇ ਜਿਹੜੇ ਐਸ ਇਹੋ ਜਿਹੇ ਹੋਣ ਜਿਹੜੇ ਸਵੇਰੇ ਸ਼ਾਮ ਆ ਕੇ ਤੇ ਦੁਆ ਵੀ ਕਰਦੇ ਨੇ, ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ। ਖੂਨ ਦਾ ਰਿਸ਼ਤਾ ਨਹੀਂ ਹੈ, ਹਾਲਾਂਕਿ ਅੱਜ ਕੱਲ੍ਹ ਖੂਨ ਦੇ ਜਿਹੜੇ ਰਿਸ਼ਤੇ ਆ ਬੜੇ ਕਾਲੇ ਰਿਸ਼ਤੇ ਹੋ ਗਏ ਨੇ, ਬੜੇ ਜਿਹੜੇ ਅ, ਜਿਹੜੇ ਰਿਸ਼ਤੇ ਨੇ ਉਹ ਖਰਾਬ ਰਿਸ਼ਤੇ ਹੋ ਗਏ ਨੇ। ਕਿਸੇ ਨੂੰ ਪਤਾ ਲੱਗ ਜੇ ਕਿ ਇੱਕ ਦੂਜੇ ਨੂੰ, ਕਿ ਰਿਸ਼ਤੇਦਾਰ ਨੂੰ ਵੀ ਕਿਸੇ ਨੂੰ ਭੀੜ ਹੈ ਜਾਂ ਇਹਨੂੰ ਦੁੱਖ ਦੇ ਵਿੱਚ ਅ, ਕਿਤੇ ਨਾ ਕਿਤੇ ਕਿਸੇ ਚੀਜ਼ ਦੀ ਜ਼ਰੂਰਤ ਹੈ, ਤਾਂ ਉਹ ਸਾਥ ਛੱਡ ਜਾਂਦੇ ਨੇ। ਇਹਨਾਂ ਜਿਹੜਾ ਖੂਨ ਹੈ ਕਹਿੰਦੇ ਬਿਲਕੁਲ ਚਿੱਟਾ ਹੋ ਚੁੱਕਿਆ। ਤੁਹਾਨੂੰ ਲੈ ਕੇ ਇਹਨਾਂ ਦੇ ਜਿਹੜੀ ਮਾਤਾ ਜੀ ਦੇਖਿਆ ਜਾਵੇ ਤਾਂ ਇਹਨਾਂ ਦਾ ਕੋਈ ਖੂਨ ਦਾ ਰਿਸ਼ਤਾ ਨਹੀਂ, ਪਰ ਸੱਤ ਦਿਨ ਤੋਂ ਲਗਾਤਾਰ ਇਹ ਸਵੇਰੇ ਸ਼ਾਮ ਆ ਕੇ ਗੁਰਦੁਆਰਾ ਸਾਹਿਬ ਪਾਠ ਕਰਦੇ ਨੇ। ਘਰੋਂ ਆ ਜਾਂਦੇ ਨੇ ਸਵੇਰੇ, ਗੁਰਦੁਆਰਾ ਪਾਠ ਕਰਕੇ ਫਿਰ ਇਹਨਾਂ ਨੂੰ ਪਰਿਵਾਰ ਨੂੰ ਮਿਲਣ ਆ ਜਾਂਦੇ ਨੇ, ਆਸ ਰੱਖਦੇ ਨੇ। ਪਰ ਅਸੀਂ ਵੀ ਕਹਿੰਦੇ ਇਹੋ ਜਿਹੀਆਂ ਜਿਹੜੀਆਂ ਦੁਆ ਕਰ ਰਹੇ ਨੇ, ਕਿਤੇ ਨਾ ਕਿਤੇ ਖੁਸ਼ੀ ਦਾ ਸੰਦੇਸ਼ ਜ਼ਰੂਰ ਲੈ ਕੇ ਆਉਣਗੇ, ਕਿਉਂਕਿ ਪਰਮਾਤਮਾ ਅੱਗੇ ਜਿਹੜੇ ਅ, ਜਿਹੜੀਆਂ ਦੁਆ ਹੀ ਉਹੀ ਹੁਣ ਕੰਮ ਕਰਨਗੀਆਂ। ਔਰ ਕਿਤੇ ਨਾ ਕਿਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜਾ ਖੁਸ਼ੀ ਦਾ ਸੰਦੇਸ਼ ਅੰਦਰੋਂ ਆਵੇ ਹਸਪਤਾਲ ਦੇ ਵਿੱਚੋਂ, ਔਰ ਸਾਰੇ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ, ਜਿਹੜੇ ਉਹਨਾਂ ਨੂੰ ਪਸੰਦ ਕਰਨ ਵਾਲੇ, ਫਿਰ ਉਹ ਪੰਜਾਬ ਮਾਂ- ਅ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਸਕਣ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।